ਇੱਧਰ ਹੋ ਰਹੀ ਹੈ ਜੀ ਤਿਆਰੀ ਟ੍ਰਿਪ ਤੇ ਦੁਬਾਰਾ ਜਾਣ ਦੀ। ਆ ਸਫਾਈਆਂ ਆਪ ਕਰਨੀਆਂ ਪੈਣੀਆਂ ਅੱਜ, ਤੇ ਮੈਂ ਕਿਹਾ ਚੱਲ ਅੱਜ ਬਲੌਗ ਪਹਿਲਾਂ ਸ਼ੁਰੂ ਕਰੀਏ ਤੇ ਟ੍ਰਿਪ ਦੇਖਦੇ ਆ ਇਹਨਾਂ ਦੀ।
ਜਾਣੀ ਆ ਮੇਰੇ ਵੱਲੋਂ।
ਚੰਗਾ ਜੀ, ਆਏ ਫੇਰ ਛੱਡ ਕੇ ਇਹਨੂੰ ਮਿਲਦੇ ਆ ਜੀ। ਤੇ ਮੈਨੂੰ ਇਹ ਦੱਸੋ ਪਹਿਲਾਂ ਬਣਾਉਣਾ ਅੱਜ ਕੀ ਹੈ? ਸੂਜੀ ਵਾਲੀ ਬ੍ਰੈਡ। ਇੱਧਰ ਆ ਗਈ ਹੈ ਜੀ ਸੂਜੀ ਵਾਲੀ ਬ੍ਰੈਡ, ਉੱਤੇ ਪਿਆਜ਼, ਟਮਾਟਰ ਵਗੈਰਾ ਸਾਰਾ ਕੁਝ ਲਗਾ ਕੇ ਤੇ
ਠੀਕ ਆ, ਇੱਧਰ ਲੱਗੇ ਤੜਕਾ ਲਾਉਣ ਹੁਣ।
ਇਸ ਵਾਰ ਮੈਂ ਦੇਗੀ ਮਿਰਚ ਡੱਬੀ ਚ ਪਾ ਲਈ ਆ।
ਚਲਿਏ ਜੀ, ਚਲੋ ਆਓ। ਲਓ ਜੀ, ਪਲਕ ਨੂੰ ਲੈ ਕੇ ਆਏ। ਮਾਂ ਆਏ, ਪਲਕ ਨੂੰ ਲੈ ਕੇ ਆਏ। ਤੇ ਹਜੇ ਮੈਨੂੰ ਲੱਗਦਾ ਬੱਸ ਆਈ ਨਹੀਂ ਉਹਨਾਂ ਦੀ। ਲਓ ਜੀ, ਬੱਸ ਗਈ ਆ। ਹਾਂਜੀ, ਕਿੱਦਾਂ ਦਾ ਰਿਹਾ ਟੂਰ?
ਬੋਲੀ ਦਾ ਥੱਕ ਹੋਇਆ ਆ ਬਹੁਤ।
ਬੋਲੀ ਦਾ ਹੁੰਦਾ ਆ। ਕਿਉਂਕਿ ਜਦੋਂ ਦੇ ਅਸੀਂ ਪਲਕ ਨੂੰ ਲੈ ਕੇ ਆਏ ਆ ਨਾ, ਉਦੋਂ ਦਾ ਘਰੇ ਮੇਲਾ ਲੱਗਾ, ਕਦੇ ਕੋਈ ਇੱਕ ਆ ਗਿਆ, ਇੱਕ ਬੁਰਾ ਹਾਲ ਹੋਇਆ ਪਿਆ ਅੱਜ। ਚਲੋ ਮਿਲਦੇ ਆ ਜੀ, ਨਾਸ਼ਤਾ ਪਾਣੀ ਕਰਕੇ ਫਿਰ ਜਲਦੀ ਬਲੌਗ the and ਕਰਕੇ ਆਪਾਂ। ਦੋਨੋਂ ਆਪਣੀ ਮਾਂ ਕੋਲ ਬੈਠੀਆਂ ਆ।
ਅਸੀਂ ਬਹੁਤ ਥੱਕੇ ਗਏ, ਹਲੇ ਸਾਡੀ ਕੰਮ ਵਾਲੀ ਆਂਟੀ ਘੱਟੋ ਘੱਟ 10 ਦਿਨ ਨਹੀਂ ਆਉਂਦੀ।
ਹਾਂ, ਸੱਟ ਲੱਗ ਗਈ ਜ਼ਿਆਦਾ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ।
ਮਿਲਦੇ ਆ ਚਲੋ ਕੱਲ ਫੇਰ ਜੀ ਇੱਕ
ਨਵੇਂ ਬਲੌਗ 'ਚ। ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ 7 ਤੇ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਫੇਰ ਇੱਕ ਵਧੀਆ ਜਿਹਾ ਬਲੌਗ। ਤੇ ਇੱਧਰ ਹੋ ਰਹੀ ਹੈ ਜੀ ਤਿਆਰੀ ਟ੍ਰਿਪ ਤੇ ਦੁਬਾਰਾ ਜਾਣ ਦੀ, ਕਿਉਂਕਿ ਇਹਨਾਂ ਦਾ ਪਿਛਲਾ ਟ੍ਰਿਪ ਹੋ ਗਿਆ ਸੀ ਕੈਂਸਲ, ਕਿਉਂਕਿ ਬਾਰਿਸ਼ ਨੇ ਮਤਲਬ ਬਹੁਤ ਬੁਰਾ ਹਾਲ ਕਰਤਾ ਸੀਗਾ। ਤੇ ਅੱਜ ਹੈਗਾ ਕੁਝ ਮੌਸਮ ਸਾਫ਼। ਤੇ ਹਾਂਜੀ ਭੈਣ ਜੀ, ਕਿੱਦਾਂ ਜਾਏਗਾ ਟ੍ਰਿਪ? ਹਾਂ, ਚਲੋ ਬਾਕੀ ਗੱਲਾਂ ਬਾਅਦ ਚ, ਬਲੌਗ ਕਰੋ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਇਹਨੂੰ ਸਕੂਲੇ ਭੇਜ ਕੇ ਉਸ ਤੋਂ ਬਾਅਦ ਕਰਦੇ ਹਾਂ ਘਰ ਦੇ ਕੰਮ, ਕਿਉਂਕਿ ਸਫਾਈਆਂ ਵੀ ਆਪੇ ਕਰਨੀਆਂ ਪੈਣੀਆਂ।
ਆ ਸਫਾਈਆਂ ਆਪ ਕਰਨੀਆਂ ਪੈਣੀਆਂ ਅੱਜ। ਤੇ ਮੈਂ ਕਿਹਾ ਚੱਲ ਅੱਜ ਬਲੌਗ ਪਹਿਲਾਂ ਸ਼ੁਰੂ ਕਰੀਏ ਕਿ ਦੇਖੋ ਜੀ, ਅੱਜ ਫੇਰ ਟ੍ਰਿਪ ਤੇ ਦੁਬਾਰਾ ਜਾ ਰਹੇ ਆ, ਜਿਹੜੀ ਕੈਂਸਲ ਹੋਈ ਸੀਗੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਦਿਖਾਣੇ ਆ ਜੀ ਫਿਰ ਤੁਹਾਨੂੰ ਬਾਹਰਲਾ ਮੌਸਮ ਹੈ।
ਇਹਨੂੰ ਭੇਜ ਕੇ ਫਿਰ ਬਾਕੀ ਕਰਦੇ ਆ।
ਹਾਂ, ਬਾਕੀ ਬਣੇ ਰਹੀਓ ਬਲੌਗ ਨਾਲ, ਤੁਹਾਨੂੰ ਦਿਖਾਣੇ ਆ ਬਾਹਰਲਾ ਮੌਸਮ ਤੇ ਟ੍ਰਿਪ ਦੇਖਦੇ ਆ ਇਹਨਾਂ ਦੀ।
ਜਾਣੀ ਆ ਮੇਰੇ ਵੱਲੋਂ।
ਉਹ ਤਾਂ ਜਾਣੀ ਆ ਪੁੱਤ, ਹੁਣ ਪੈਸੇ ਲਿੱਤੇ ਹੋਏ ਆ ਤੇ ਸਕੂਲ ਵਾਲਿਆਂ ਨੇ, ਤੇ ਟ੍ਰਿਪ ਤਾਂ ਜਾਣੀ ਜਾਣੀ।
ਨਹੀਂ, ਨਹੀਂ, ਤੁਹਾਡੇ ਹੀ ਪੈਸੇ ਲੱਗੇ ਆ, ਮੈਨੂੰ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਲਓ ਜੀ, ਟਾਈਮ ਹੋ ਗਿਆ ਜੀ 7:30 ਹੋ ਚੱਲੇ ਆ ਜੀ, ਤੇ ਫਾਈਨਲੀ ਜਾ ਰਹੇ ਆ ਜੀ ਅਸੀਂ ਹੁਣ ਇਹਨੂੰ ਛੱਡਣ ਸਕੂਲ। ਮੈਂ ਚੱਲਾਂ ਜੀ, ਤੇ ਬਾਹਰ ਮੌਸਮ ਵਧੀਆ ਆ। ਚਲੋ ਜੀ, ਚਲੀਏ। ਚਲੋ ਆਏ ਫੇਰ ਅਸੀਂ, ਹੈਂ। ਲਓ ਜੀ, ਸਕੂਟਰੀ ਤੇ ਛੱਡਣ ਚੱਲੇ ਆ ਜੀ। ਮੌਸਮ ਦੇਖ ਸਕਦੇ ਆ, ਟ੍ਰਿਪ ਵਾਲਾ ਹੈਗਾ ਨਾ ਮੌਸਮ ਵੱਲੋਂ ਅੱਜ, ਹੈਂ?
ਇੱਦਾਂ ਦਾ ਹੀ ਰਵੇ, ਮੀਂਹ ਨਾ ਆਵੇ ਬਸ।
ਐਦਾਂ ਦਾ ਰਵੇ। ਚਲੋ ਚੰਗਾ ਜੀ, ਆਏ ਫੇਰ ਛੱਡ ਕੇ ਇਹਨੂੰ।
ਬਾਏ। ਇੱਧਰ ਦੇਖ। ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ 8 ਵਜੇ ਚੱਲੇ ਆ ਤੇ ਆਪਾਂ ਪਲਕ ਨੂੰ ਛੱਡ ਕੇ ਗਏ ਆ। ਤੇ ਹਾਂਜੀ, ਅਗਲੇ ਕੰਮਾਂ ਦੀ ਮਾੜੇ ਮੋਟੇ ਜਿਹੜੇ ਕੰਮ ਕਰਦੇ ਆ ਕਰਕੇ ਤੇ ਫਿਰ ਮਿਲਦੇ ਆ ਜੀ।
ਹੁਣ ਕਰਦੇ ਹਾਂ ਅਗਲੇ ਕੰਮ ਦੀ ਤਿਆਰੀ।
ਤੇ ਮੈਨੂੰ ਇਹ ਦੱਸੋ ਪਹਿਲਾਂ ਬਣਾਉਣਾ ਅੱਜ ਕੀ ਹੈ? ਸੂਜੀ ਵਾਲੀ ਬ੍ਰੈਡ ਕਹਿੰਦੇ ਸੀ ਨਾ, ਤੇ ਉਹਦੇ ਲਈ ਸਮਾਨ ਕੀ ਕੀ ਲੈ ਕੇ ਆਉਣਾ ਦੱਸੋ ਪਹਿਲਾਂ।
ਹਾਂ,
ਮੈਂ ਸਮਾਨ ਲਿਆ ਦਵਾਂ, ਫਿਰ ਮੈਂ ਵਿਹਲਾ ਹੋ ਕੇ ਬਹਿਣਾ, ਫਿਰ ਨਹਾ ਧੋ ਕੇ ਬਾਅਦ ਵਿੱਚ ਰੋਟੀ ਖਾਣ ਲੱਗੇ ਮਿਲਦੇ ਆ।
ਇਹ ਮੀਂਹ ਦਾ ਕੋਈ ਮੌਸਮ ਨਹੀਂ ਨਾ।
ਮੀਂਹ ਦਾ ਕੋਈ ਮੌਸਮ, ਧੁੱਪ ਨਿਕਲੀ ਮਾੜੀ ਮਾੜੀ।
ਵਾਓ, ਇਹ ਤਾਂ ਪੱਲੂ ਨਾਲ ਦੀ ਲੋਟਰੀ ਆ।
ਹਾਂ, ਪੱਲੂ ਉਹਨਾਂ ਦੀ ਲਾਟਰੀ ਲੱਗ ਗਈ, ਸਹੀ ਗੱਲ ਆ। ਜਾਣਾ ਵਾਟਰ ਪਾਰਕ ਆ ਤੇ ਉਹ ਵਧੀਆ ਹੋ ਗਿਆ ਮੌਸਮ।
ਚਲੋ ਵਧੀਆ, ਇੰਜੋਏ ਕਰ।
ਤੇ ਕੱਲੀ ਬ੍ਰੈਡ ਲੈਣੀ ਕਿ ਸੂਜੀ ਵੀ ਲੈ ਕੇ ਆਉਣੀ ਆ?
ਮੈਂ ਪੁੱਛਦੀ ਹਾਂ ਮੰਮੀ ਨੂੰ ਸ਼ਾਇਦ
ਚਲੋ ਪੁੱਛ ਕੇ ਦੱਸੋ ਫਿਰ ਮੈਨੂੰ। ਫਿਰ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਆਪਾਂ ਹੁਣ।
ਮੇਰੀ ਐਨਕ ਚੱਕੀ।
ਐਨਕ ਮੈਂ ਨੀ ਚੱਕੀ ਕਿਤੇ ਤੇਰੀ? ਐਨਕ ਕਿੱਥੇ ਰੱਖੀ ਤੂੰ? ਲਓ ਜੀ, ਇੱਧਰ ਐਨਕ ਗਵਾਚ ਗਈ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਐਨਕ ਲੱਭ ਲਈ ਅਸੀਂ ਆਪੇ ਹੀ।
ਹੈਗੀ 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 ਹੈਗੀ।
ਚਲੋ ਠੀਕ ਹੈ ਜੀ। ਟਾਈਮ 11 ਵੱਜ ਚੱਲੇ ਆ ਤੇ ਇੱਧਰ ਸਫਾਈਆਂ ਵਗੈਰਾ ਸਾਰੀਆਂ ਹੋ ਗਈਆਂ ਤੇ ਮੇਰੇ ਖਿਆਲ ਨਹਾਉਂਦੇ ਪਏ ਸਾਰੇ ਜਾਣੇ ਨਾ ਬਾਕੀ। ਤੇ ਲਓ ਜੀ, ਇੱਧਰ ਅੱਜ ਬਣਦੀ ਹੈ ਜੀ ਸੂਜੀ ਵਾਲੀ ਬ੍ਰੈਡ, ਠੀਕ ਹੈ ਜੀ, ਤੇ ਨਾਲ ਚਾਹ। ਤੇ ਚਲੋ ਬਣੇ ਰਹੀਓ ਬਲੌਗ ਨਾਲ, ਖਾਣ ਲੱਗੇ ਮਿਲਦੇ ਆ ਜੀ। ਲਓ ਜੀ, ਬ੍ਰੈਡ ਵੀ ਹੋ ਗਈ ਆ ਰੈਡੀ ਸਾਡੀ, ਤੇ ਚਲੋ ਬਣੇ ਰਹੀਓ ਜੀ। ਹਾਂਜੀ, ਕਿੱਦਾਂ ਜੀ, ਹੋ ਗਏ ਵਿਹਲੇ?
ਹੋ ਗਏ ਵਿਹਲੇ, ਹੋਰ ਸਫਾਈਆਂ ਕਰਕੇ ਕੱਪੜੇ ਧੋ ਲਏ।
ਹਾਂ, ਮੈਂ ਦੱਸਿਆ ਸਾਰਾ ਸਫਾਈਆਂ ਕਰਕੇ ਬ੍ਰੈਡ ਵੀ ਦਿਖਾਈ, ਮੈਂ ਕਿਹਾ ਬਣਦੀ ਪਈ ਇੱਧਰ, ਮੰਮੀ ਬਣਾ ਰਹੇ ਆ।
ਹੋਰ ਹੁਣ ਰੋਟੀ ਖਾਂਦੇ ਆ, ਹੁਣ ਵਿਹਲੇ ਹੋ ਗਏ 11 ਵਜੇ, ਹੁਣ ਫਿਰ ਮੁੜ ਕੇ ਸਬਜ਼ੀ ਦਾ ਟਾਈਮ ਹੋ ਜਾਣਾ ਹੈ।
ਤੇ ਹਾਂ, ਤੇ ਚਲੋ ਫਿਰ ਕਰਦੇ ਆ, ਮੈਂ ਕਿਹਾ ਨਾਸ਼ਤਾ ਪਾਣੀ ਸਵੇਰ ਦਾ, ਮਾਰਨਿੰਗ ਦਾ ਬਲੌਗ ਦਾ ਆਪਾਂ ਜਿੱਦਾਂ ਸਵੇਰੇ ਸ਼ੁਰੂ ਕਰ ਹੀ ਲਿਆ ਸੀਗਾ ਹਨਾ।
ਹੋਰ ਕੀ,
ਤੇ ਬਸ ਮੇਰੇ ਖਿਆਲ 'ਚ ਮੈਂ ਕਰਦਾ, ਬਸ ਥੋੜੀ ਰਹਿ ਗਈ ਬ੍ਰੈਡ, ਬਾਕੀ ਇੱਧਰ ਰੈਡੀ ਹੋ ਰਹੀਆਂ ਆ।
ਪੱਖੇ ਪੁੱਖੇ ਬੰਦ ਕਰ ਦਈਏ।
ਤੇ ਚਲੋ ਬਣੇ ਰਹੀਓ ਜੀ ਬਲੌਗ ਨਾਲ, ਕਰੋ ਐਨਕਾ ਸਾਫ਼।
ਨਹੀਂ, ਉਹ ਧੋਤੀਆਂ ਸੀ ਨਾ, ਮੈਂ ਧੋ ਲੈਂਦੀ ਹੁੰਦੀ ਐਨਕ।
ਓਕੇ ਓਕੇ। ਇੱਧਰ ਆ ਗਈ ਹੈ ਜੀ ਸੂਜੀ ਵਾਲੀ ਬ੍ਰੈਡ, ਉੱਤੇ ਪਿਆਜ਼ ਟਮਾਟਰ ਵਗੈਰਾ ਸਾਰਾ ਕੁਝ ਲਗਾ ਕੇ ਤੇ ਅਸੀਂ ਲੱਗੇ ਆ ਜੀ ਖਾਣ।
ਬਹੁਤ ਸਵਾਦ ਆ।
ਸਵਾਦ ਤਾਂ ਬਹੁਤ ਹੁੰਦੀ ਇਹ।
ਦਿਲ ਕਰਦਾ ਸੀ, ਮੈਂ ਕਿਹਾ ਮੰਮੀ ਉਹ ਬਣਾ ਦਿਓ।
ਹਾਂ, ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਖਾ ਪੀ ਕੇ।
ਦੁਪਹਿਰੇ ਬਣਾਵਾਂਗੇ ਗੋਭੀ,
ਦੁਪਹਿਰੇ ਗੋਭੀ, ਚਲੋ ਬਣਾਈਓ ਬਲੌਗ ਗੋਭੀ ਦਾ ਫਿਰ।
ਕੱਟ ਕੇ ਰੱਖੀ ਦਾ ਸਾਰਾ ਕੁਝ।
ਬਸ ਠੀਕ ਠੀਕ, ਓਕੇ ਜੀ।
ਇੱਧਰ ਟਾਈਮ 11:45 ਹੋ ਗਏ ਆ ਤੇ ਸਾਰਾ ਕੰਮ ਕੁਮ ਕਰਕੇ ਹੋ ਗਏ ਫ੍ਰੀ ਤੇ ਹੁਣ ਆ ਗਏ ਕਿਚਨ 'ਚ। ਤੇ ਇੱਧਰ ਕੀ ਹੋ ਰਿਹਾ?
ਸਬਜ਼ੀ ਲੱਗੇ ਬਣਾਉਣ, ਕੰਮ ਨਿਬੇੜ ਲਿਆ ਕੰਮ ਸਾਰਾ ਹੀ, ਰੋਟੀ ਪਾਣੀ ਦਾ ਹੋ ਗਿਆ ਸਾਰਾ, ਝਾੜੂ ਪੋਚਾ ਹੋ ਗਿਆ, ਕੱਪੜੇ ਸੁੱਕਣੇ ਪਾ ਜਾਂਦੇ, ਕਿਚਨ ਦਾ ਹੋ ਗਿਆ ਸਾਰਾ, ਹੁਣ ਸਬਜ਼ੀ ਲੱਗੀ ਆ ਬਣਾਉਣ।
ਠੀਕ ਆ। ਤੇ ਇੱਧਰ ਸਾਰਾ ਇਕੱਠਾ ਕਰ ਦਿੱਤਾ ਸੀ ਨਾ, ਹੁਣ ਮਟਰ ਚੁਗਦੇ ਪਏ ਆ।
ਵਿੱਚੇ ਕਰ ਦਿੱਤੇ।
ਚਲੋ।
ਗੋਭੀ ਧੋ ਕੇ ਰੱਖ ਦੀ ਅੰਦਰ ਹੀ।
ਠੀਕ ਹੈ, ਉਬਾਲ ਕੇ ਬਣਾਉਣੀ ਨਾ?
ਉਬਾਲ ਕੇ ਬਣਾਉਣੀ
ਠੀਕ ਆ। ਤੇ ਧੋ ਲਈ ਆ?
ਉਹ ਧੋਣੀ ਆ ਹਾਲੇ ਤਾਂ।
ਓਕੇ ਓਕੇ, ਚਲੋ ਧੋ ਲਓ ਫਿਰ।
ਬੱਤੀ ਜਦੋਂ ਮੈਂ ਧੋਂਦੀ ਸੀ ਨਾ ਉਦੋਂ।
ਹੋ ਗਈ ਆ ਗੋਭੀ ਪਾਈ?
ਹੋਰ।
ਠੀਕ ਆ, ਇੱਧਰ ਲੱਗੇ ਤੜਕਾ ਲਾਉਣ ਹੁਣ।
ਤੜਕਾ ਲਾ ਦਿੰਦੀ।
ਠੀਕ ਆ।
ਤੇਲ ਥੋੜਾ ਆ। ਤੇਲ ਮੈਂ ਕਿਹਾ ਥੋੜਾ ਲੱਗਦਾ ਆ, ਰਿਫਾਈਂਡ ਪਾ ਲੈਂਦੀ ਥੋੜਾ ਜਿਹਾ।
ਲਿਆਵਾਂ ਪੈਕਟ ਕੱਢ ਕੇ?
ਲਓ ਜੀ, ਤੇਲ ਪਾ ਲਿਆ ਹੈ ਕੜਾਹੀ ਦੇ ਵਿੱਚ।
ਰਬੜ ਹੈ ਨਹੀਂ, ਮੈਂ ਅੰਦਰੋਂ ਲੈ ਕੇ ਆਉਣੀ ਆ, ਰੁਕ ਜਾਓ। ਤੇਲ ਪਾ ਦਿੱਤਾ ਤੇ ਇੱਧਰ ਸਮਾਨ ਸਾਰਾ ਤਿਆਰ ਆ।
ਬਸ।
ਚਲੋ, ਹੁੰਦਾ ਪਿਆ ਇੱਧਰ ਤੇਲ ਗਰਮ।
ਇਸ ਵਾਰ ਮੈਂ ਦੇਗੀ ਮਿਰਚ ਡੱਬੀ ਚ ਪਾ ਲਈ ਆ, ਜ਼ਿਆਦਾ ਪੈ ਜਾਂਦੀ।
ਮਾਸੀ ਨੇ ਸਟਾਈਲ ਚੇਂਜ ਕਰ ਲਿਆ ਆਪਣਾ, ਹੁਣ ਚਮਚੇ ਨਾਲ ਪਾਉਣ ਲੱਗੇ।
ਬਸ।
ਹੋ ਗਿਆ ਗਰਮ?
ਤੇਲ ਹੋ ਜਾਣੀ ਹਲੇ।
ਵੈਰੀ ਲਓ ਜੀ।
ਗੋਭੀ ਉਬਾਲ ਲਈ ਆ ਤੇ ਲਸਣ ਪਹਿਲਾਂ ਕਰ ਲਈ ਆ।
ਗਿੱਲਾ ਸੀਗਾ ਨਾ?
ਪਤਾ ਨਹੀਂ, ਝਾੜਨੀ ਗਿੱਲੀ ਸੀ ਮਾੜੀ ਜਿਹੀ।
ਹਾਂ।
ਮੈਂ ਗੋਭੀ 'ਚ ਜੀਰਾ ਨਹੀਂ ਪਾਉਂਦੀ ਹੈਗੀ, ਮੈਨੂੰ ਨਹੀਂ ਪਸੰਦ ਲੱਗਦਾ, ਚੰਗਾ ਨਹੀਂ ਲੱਗਦਾ ਜੀਰਾ। ਕਈ ਪਾਉਂਦੇ ਆ ਗੋਭੀ 'ਚ ਜੀਰਾ, ਜਿਹਨਾਂ ਜਿਹਨਾਂ ਨੂੰ ਪਸੰਦ ਆ ਉਹ ਪਾ ਸਕਦੇ ਆ।
ਮਾਸੀ ਗੋਭੀ 'ਚ ਵੀ ਨਹੀਂ ਪਾਉਂਦੇ, ਸ਼ਿਮਲਾ ਮਿਰਚ 'ਚ ਵੀ ਨਹੀਂ ਪਾਉਂਦੇ, ਬੈਂਗਣਾਂ 'ਚ ਵੀ ਨਹੀਂ ਪਾਉਂਦੇ।
ਮੰਮਾ, ਪਿਆਜ਼ ਪਾਉਂਦੇ ਆ।
ਚਲੋ, ਜਦ ਤੱਕ ਹੁੰਦਾ ਹੈ ਗੋਲਡਨ ਬਰਾਊਨ, ਫਿਰ ਤੁਹਾਨੂੰ ਦਿਖਾਉਂਦੇ ਆ, ਹਨਾ। ਲਓ ਜੀ, ਇੱਧਰ ਪਿਆਜ਼ ਹੋ ਗਿਆ ਬਰਾਊਨ ਤੇ ਵਿੱਚ ਪਾਤਾ ਟਮਾਟਰ, ਮਿਰਚਾਂ ਤੇ ਅਦਰਕ।
ਟਮਾਟਰ, ਅਦਰਕ, ਹਰੀਆਂ ਮਿਰਚਾਂ ਤੇ ਬਾਕੀ ਮਸਾਲੇ ਸਾਰੇ ਜੋ ਵੀ ਪਾਉਣੇ ਆ।
ਠੀਕ ਹੈ।
ਛੱਡ ਜਵੇ ਇੱਕ ਵਾਰੀ ਤੇਲ।
ਹਾਂ, ਕਲਰ ਕਿੰਨਾ ਵਧੀਆ ਲੱਗਦਾ ਪਿਆ ਇਹਨਾਂ ਦਾ।
ਸਿੱਧਾ ਹੀ ਦਿੱਤਾ ਤੇਲ ਦਾ।
ਹਾਂ, ਨਾ
ਪਤਾ ਨਹੀਂ ਲੱਗਦਾ।
ਜਲਦੀ ਛੱਡ ਦੋ। ਟਮਾਟਰ।
ਚਲੋ ਜੀ। ਗੋਭੀ ਪਾਈ ਦਾ ਬੋਇਲ ਕਰਕੇ ਤੇ ਆਲੂ ਵੀ।
ਕਰ ਲਈਏ ਸਾਰਾ ਮਿਕਸ।
ਹੋਰ ਕੀ।
ਮਿਕਸ ਢੱਕ ਕੇ ਹੁਣ ਬਾਕੀ ਕਰੀਏ ਆਪਣੇ ਕੰਮ ਜਿਹੜੇ ਕਰਨੇ ਵਾਲੇ ਆ।
ਹਾਂ, ਅੱਜ ਮਾਸੀ ਨੇ ਸੀਣਾ ਆ ਸੂਟ। ਚਲੋ ਠੀਕ ਆ, ਬਸ ਹੋਰ ਕੁਝ ਪਾਉਣਾ ਇਹਦੇ ਵਿੱਚ?
ਬਸ ਕੰਮ ਕੁਮ ਸਾਰੇ 12 ਵਜੇ ਤੱਕ ਸਾਰੇ ਕੰਪਲੀਟ ਹੋ ਗਏ ਆ, ਬਸ ਵਿਹਲੇ ਹੋ ਗਏ ਆ।
ਹਾਂਜੀ।
ਅੱਗੇ ਬਹਿ ਜਾਈਦਾ ਟੀਵੀ ਦੇਖਣਾ, ਤੇ ਟੀਵੀ ਵੀ ਨਹੀਂ ਦੇਖਿਆ, ਕੁਝ ਨਹੀਂ ਕਰਨਾ ਹੈਗਾ।
ਹਾਂ।
ਬਸ। ਹੈਂ? ਹੋਰ ਕੀ। ਆਪ ਸਫਾਈਆਂ ਕਰਕੇ ਸਾਰੇ ਕੰਮ ਛੇਤੀ ਨਿਬੜ ਜਾਂਦੇ ਆ।
12 ਵਜੇ। ਚਲੋ ਜੀ, ਇਹਨੂੰ ਢੱਕ ਦੋ ਹੁਣ, ਹਨਾ। ਚਲੋ।
ਛੋਟੇ ਬਰਨਰ ਤੇ ਰੱਖ ਦਿਓ।
ਓਕੇ। ਲਓ ਜੀ, ਚਲੋ ਹੁਣ ਜਦ ਤੱਕ ਇਹ ਬਣਦੀ ਆ ਹਨਾ, ਫਿਰ ਤੁਹਾਨੂੰ ਦਿਖਾਉਂਦੇ ਆ ਜਦੋਂ ਬਣਦੀ।
ਲਓ ਜੀ, ਦੇਖ ਸਕਦੇ ਆ 1 ਵੱਜ ਗਿਆ ਆ ਤੇ ਇੱਧਰ ਬੱਦਲ ਬੜਾ ਬਾਹਰ ਹੋਇਆ ਹੈ। ਲਿਆਓ ਦੇਖਾਂ ਸਬਜ਼ੀ। ਲਓ ਜੀ, ਦੇਖ ਸਕਦੇ ਆ ਜੀ ਸਬਜ਼ੀ ਦਾ ਕਲਰ। ਸਬਜ਼ੀ ਤਾਂ ਹੋ ਗਈ ਆ, ਸਬਜ਼ੀ ਬਹੁਤ ਵਧੀਆ ਬਣੀ ਆ। ਧਨੀਆ ਧੁਨੀਆ ਪਾ ਦਿੱਤਾ, ਬਸ ਕਰ ਦੋ ਫਿਰ, ਬੰਦ ਕਰ ਦੋ। ਮਾੜੀ ਜਿਹੀ ਨਾ ਆਂਟ ਰੱਖਿਓ ਜੀ। ਹਾਂ,
ਬਾਅਦ ਚ ਢੱਕ ਦਿਆਂਗੇ ਨਾ ਟੱਕ ਕੇ।
ਤੇ ਇੱਧਰ ਮੈਂ ਸੀਂਦੀ ਪਈ ਆ ਸੂਟ, ਤੇ ਇੱਧਰ ਲੱਗਾ ਸੀਗਾ ਟੀਵੀ, ਤੇ ਇੱਧਰ ਇਹ ਮੈਡਮ ਬੈਠੀ ਆ। ਏਸੀ ਲਾਇਆ, ਗਰਮੀ ਬੜੀ ਆ। ਚਲੋ ਜੀ, ਸੀ ਲਈਏ ਸੂਟ ਸਾਟ, ਤਿਆਰ ਕਰ ਲਈਏ। ਇੱਧਰ ਮੰਮੀ ਵੀ ਆ ਗਏ ਆ। ਅੱਜ ਪਲਕ ਹੁਣੀ ਗਏ ਆ ਟ੍ਰਿਪ ਦੇ ਉੱਤੇ, ਦੇਖਦੇ ਆ ਕਿੱਦਾਂ ਦਾ ਹੁੰਦਾ ਆ ਉਹਨਾਂ ਦਾ ਟ੍ਰਿਪ। ਚਲੋ ਜੀ, ਬਣਾ ਲਈਏ ਸੂਟ ਸਾਟ, ਬਣਾ ਕੇ ਫਿਰ ਤੁਹਾਨੂੰ ਦਿਖਾਵਾਂਗੇ ਜੀ। ਮਿਲਦੇ ਆ ਦੁਬਾਰਾ ਜੀ ਤੁਹਾਨੂੰ।
ਲਓ ਜੀ, ਇੱਧਰ ਟਾਈਮ ਹੋ ਗਿਆ ਜੀ 3। ਅੱਜ ਪਲਕ ਨੂੰ ਹੋਣੀ ਆ ਲੇਟ ਛੁੱਟੀ, 4:30 ਵਜੇ, 4:30 ਉਹਨੂੰ ਛੁੱਟੀ ਹੋਣੀ, ਮਤਲਬ 4:30 ਉੱਥੇ ਪਹੁੰਚਣਾ ਸਕੂਲੇ ਇਹਨਾਂ ਨੇ, ਹਨਾ?
4:30 ਜਾਣਾ।
ਤੇ 4:30 ਆਪਾਂ ਲੈਣ ਜਾਣਾ ਇਹਨਾਂ ਨੂੰ ਫਿਰ।
ਉਹਨਾਂ ਨੇ ਇਹ ਕਿਹਾ ਕਿ 4:30 ਤੁਸੀਂ ਲੈ ਜਿਓ।
ਹਾਂ, ਤੇ ਚਲੋ ਇੱਧਰ ਕਰ ਰਹੇ
ਕਹਿੰਦੇ ਸਵੇਰੇ ਸਵੇਰੇ ਤਾਂ ਬੱਚਿਆਂ ਨੂੰ ਬੱਸਾਂ ਲੈ ਜੂਗੀਆਂ, ਪਰ ਦੁਪਹਿਰੇ ਸ਼ਾਮੀ ਨਹੀਂ ਛੱਡ ਗਿਆ, ਈਵਨਿੰਗ ਕੋਈ ਐ ਨਹੀਂ।
ਹਾਂ ਚਲੋ, ਤੇ ਇੱਧਰ ਹੋ ਰਹੀ ਹੈ ਜੀ ਸਿਲਾਈ ਦਾ ਕੰਮ, ਤੇ ਇੱਧਰ ਹੁਣ ਆਪਾਂ ਲੱਗੇ ਆ ਜੀ ਰੋਟੀ ਪਾਣੀ।
ਹਨਾ।
ਲਓ ਜੀ, ਮਾਤਾ ਲੱਗੀ ਸਾਡੀ ਰੋਟੀ ਬਣਾਉਣ। ਹਾਂਜੀ, ਸਬਜ਼ੀ ਕਾਹਦੀ? ਗੋਭੀ। ਲਓ ਜੀ, ਗੋਭੀ ਸਾਡੇ ਇਕੱਠੀ ਬਣਾ ਲਓ, ਫਿਰ ਇਕੱਠੇ ਖਾਣੇ ਹੈ।
ਹਾਂ ਹਾਂ, ਬਸ ਆ
ਹਾਂ ਚਲੋ, ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਰੋਟੀ ਪਾਣੀ ਖਾ ਕੇ ਫਿਰ ਜਾਂਦੇ ਆ ਪਲਕ ਨੂੰ ਲੈਣ। ਬਾਹਰ ਪੈ ਰਿਹਾ ਮੀਂਹ ਤੇ ਫਿਰ ਆਪਾਂ ਜਾਣਾ ਪੈਣਾ ਗੱਡੀ 'ਚ, ਠੀਕ ਹੈ ਨਾ? ਤੇ ਚਲੋ ਗੱਡੀ 'ਚ ਚੱਲਾਂਗੇ ਆਪਾਂ, ਇਕੱਠੇ ਚੱਲਾਂਗੇ ਦੋਨੋਂ ਜਣੇ ਫਿਰ। ਓਕੇ ਜੀ, ਬਣੇ ਰਹੀਓ ਬਲੌਗ ਨਾਲ ਸਾਡੇ ਜੀ। ਇੱਧਰ ਆ ਗਈ ਆ ਜੀ ਰੋਟੀ ਸਾਡੀ, ਤੇ ਚਲੋ ਪਾਓ ਜੀ ਹੁਣ ਰੋਟੀ।
ਛੱਡ ਦਿਓ ਕੰਮ।
ਬਸ ਇੱਕ ਬਾਂਹ ਰਹਿ ਗਈ ਜੋੜਨ ਵਾਲੀ, ਬੜਿਆ ਕੰਮ ਸੂਟ ਦਾ ਤੁਸੀਂ ਤਰਪਾਈ ਕਰਦੇ ਹੀ ਹੋ। ਜਦੋਂ ਮਰਜੀ। ਹੁਣ ਕਿੱਥੇ ਆਣਾ, ਕੱਲ ਹੀ ਆਣਗੇ।
ਚਲੋ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਵਾਸ਼ਤਾ ਕਰਕੇ ਦੁਪਹਿਰ ਦਾ।
ਆਇਆ ਤੁਸੀਂ
ਯਾਰ ਤੂੰ ਬੈਠੀ ਸੀ ਨਾ ਇੱਥੇ, ਤੂੰ ਬੈਠੀ ਹੋਈ ਸੀ ਉੱਥੇ, ਸੀਂਦੀ ਸੀ, ਫੇਸ ਕਰਕੇ ਐ ਨੂੰ ਵਿਛਾਇਆ ਮੈਂ।
ਹੋਰ ਕਿੱਥੇ ਪਰੇ ਆ ਜਿਹੜੇ ਆਪਾਂ ਆਲੂ ਲੈ ਕੇ ਆਏ ਆਹ 30 ਰੁਪਏ ਕਿਲੋ ਦੇ ਜਿਹੜਾ ਬਹੁਤ ਸੋਹਣੇ ਆਲੂ।
ਸਬਜ਼ੀ ਬਹੁਤ ਸਵਾਦ ਆ। ਹਾਂ ਹਾਂ। ਆਹੋ। ਹਾਂ ਹਾਂ।
ਇਹ ਇਹਨਾਂ ਦੇ ਪਰੌਂਠੀਆਂ ਬਹੁਤ ਸੋਹਣੀਆਂ, ਪਰ ਮੈਂ ਖਾਂਦੀ ਨਹੀਂ ਪਰੌਂਠੀ।
ਚਲੋ। ਬਣੇ ਰਹੀਓ ਬਲੌਗ। ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਰੋਟੀ ਪਾਣੀ ਕਰਕੇ। ਲੋ ਜੀ, ਟਾਈਮ 4:30 ਹੋ ਚੱਲੇ ਆ ਤੇ ਆਪਾਂ ਲਈ ਜੀ ਗੱਡੀ ਦੀ ਚਾਬੀ ਚੱਕ। ਤੇ ਹਾਂਜੀ, ਚਲੀਏ ਜੀ, ਚਲੋ ਆਓ। ਲੋ ਜੀ, ਪਲਕ ਨੂੰ ਲੈ ਕੇ ਆਏ, ਮਾਂ ਆਏ, ਪਲਕ ਨੂੰ ਲੈ ਕੇ ਹੈ। ਚਲੋ ਆਜੋ ਫਿਰ ਫਟਾਫਟ ਹੈ। ਹਾਂਜੀ, ਲੋ ਜੀ, ਆਪਾਂ ਪਹੁੰਚ ਗਏ ਆ ਜੀ ਪਲਕ ਦੇ ਸਕੂਲ ਡਿਪਸ ਸੂਰਾ ਨਸੀ ਤੇ ਉਹ ਦੇਖੋ ਜੀ ਮਨਪ੍ਰੀਤ ਖੜੀ ਆ ਤੇ ਹਜੇ ਮੈਨੂੰ ਲੱਗਦਾ ਬੱਸ ਆਈ ਨਹੀਂ ਉਹਨਾਂ ਦੀ। ਤੇ ਚਲੋ ਜਿੱਦਾਂ ਹੀ ਆਉਂਦੇ ਆ ਫਿਰ ਮਿਲਦੇ ਆ ਜੀ, ਲੈ ਕੇ ਚੱਲਦੇ ਘਰ ਉਹਨੂੰ, ਪੁੱਛਦੇ ਆ ਵੀ ਕਿੱਦਾਂ ਦਾ ਰਿਹਾ ਟੂਰ। ਲੋ ਜੀ, ਬੱਸ ਗਈ ਆ, ਸਾਰੇ ਪੇਰੈਂਟਸ ਦੇਖੋ ਕਿੱਦਾਂ ਵੇਟ ਕਰ ਰਹੇ ਆ।
ਉਹ ਦੇਖੋ ਪੱਲੂ।
ਪਰ ਪੱਲੂ ਇੱਥੇ ਹੀ ਆ। ਚਲੋ ਚਲੋ, ਸਾਡੀ ਪੱਲੂ ਆ ਗਈ ਆ। ਬਾਕੀ ਬੱਸਾਂ ਨਹੀਂ ਆਈਆਂ ਹਜੇ ਨਾ। ਲਓ ਜੀ, ਇੱਧਰ ਬਾਕੀ ਦੀਆਂ ਬੱਸਾਂ ਵੀ ਆ ਗਈਆਂ ਆ। ਦੇਖੋ ਜੀ, ਆ ਗਈਆਂ ਜੀ ਬਾਕੀ ਦੀਆਂ ਬੱਸਾਂ ਵੀ। ਪੱਲੂ ਨਹੀਂ ਆਈ, ਨਿਕਲ ਗਿਆ ਜੇ ਬਾਹਰ।
ਵਿੱਚੇ ਹੀ ਸੀਗੀ।
ਆਹ ਹੈਗੀ ਤਾਂ ਵਿੱਚੇ ਸੀ। ਹਾਂ ਹਾਂ, ਇੱਧਰ ਦੂਜੀ ਬੱਸ ਵੀ ਆ ਗਈ, ਤੀਜੀ ਬੱਸ ਆਈ ਨਾ ਇਹ।
ਸਾਰੇ ਪੇਰੈਂਟਸ ਆਏ, ਲੇਟ ਹੋ ਗਏ।
ਆਹਾ।
ਇੱਕ ਉਹ ਦੇਖੋ ਆਈ ਪਿੱਛੇ।
ਉਹ ਇੱਕ ਆ, ਚਾਰ ਬੱਸਾਂ ਗਈਆਂ ਆ ਟੋਟਲ।
ਹੋਰ ਵੀ ਹੋਣੀ ਆ।
ਲਓ ਜੀ, ਇੱਧਰ ਪੱਲੂ ਸਾਡੀ ਗਈ ਆ। ਹਾਂਜੀ, ਕਿੱਦਾਂ ਦਾ ਰਿਹਾ ਟੂਰ? ਵਧੀਆ। ਚਲੋ।
ਪਲਕ।
ਉਧਰ ਬੁਲਾਉਂਦੇ ਤੈਨੂੰ।
ਵਲੌਗ ਦੇਖਦੇ ਆ ਆਪਣੇ।
ਬੁਲਾਉਂਦੇ ਆ ਤੈਨੂੰ, ਪਹਿਲਾਂ ਬੁਲਾ ਲਾ।
ਬੋਲੀ ਦਾ ਹੁੰਦਾ ਆ।
ਬੋਲੀ ਦਾ ਹੁੰਦਾ ਆ। ਹਾਂਜੀ, ਕਿੱਦਾਂ ਫੇ, ਕੈਸੀ ਰਹੀ? ਵਧੀਆ ਰਿਹਾ? ਚਲੋ ਬਾਕੀ ਘਰ ਜਾ ਕੇ ਗੱਲਾਂ ਬਾਤਾਂ ਕਰਦੇ ਹੁਣ।
ਲਓ ਜੀ, ਦੇਖ ਸਕਦੇ ਆ ਟਾਈਮ 7:30 ਹੋ ਗਏ। ਸਾਡੇ ਘਰ ਕੋਈ ਆ ਗਿਆ ਤੇ ਸਾਡੇ ਕੋਲ ਬਲੌਗ ਨਹੀਂ ਬਣਿਆ ਹੈਗਾ।
ਲੈ ਕੇ ਆਏ ਆ, ਉਸ ਤੋਂ ਬਾਅਦ ਫਿਰ
ਮੇਰੇ ਆਂਦੀ ਨੂੰ ਪਹਿਲਾਂ ਕੋਈ ਆਇਆ ਹੋਇਆ ਸੀਗਾ ਘਰ, ਫਿਰ ਹੁਣ ਮੈਂ ਕਿੱਦਾਂ ਵਲੌਗ ਬਣਾਉਂਦੀ ਆ ਨਾ।
ਮੈਂ ਕਿਹਾ ਉਹਨੂੰ ਪੁੱਛਣਾ ਸੀਗਾ ਵੀ ਕਿੱਦਾਂ ਦਾ ਰਿਹਾ ਟੂਰ ਟਾਪ ਤੇਰਾ।
ਪੁੱਛਦੇ ਆ ਚਲੋ। ਇੱਧਰ ਮੋਟਰ ਲਾਈ ਹੋਈ ਆ, ਸਬਜੀ ਸੁਬਜੀ ਬਣੀ ਪਈ ਆ, ਕੀ ਕਰੇ ਬੰਦਾ। ਹਾਂਜੀ ਭੈਣ ਜੀ, ਕਿੱਦਾਂ ਫਿਰ, ਖਾ ਲਈ ਰੋਟੀ ਪਾਣੀ? ਥੱਕ ਹੋਇਆ ਆ ਬਹੁਤ?
ਬਹੁਤ।
ਲੋ ਜੀ, ਨਹਾ ਨੂਹ ਇਹਨੇ ਲਿਆ ਤੇ ਇੱਧਰ ਏਸੀ ਲਾ ਕੇ ਬੈਠੀ ਆ। ਹੁਣ ਲੱਤਾਂ ਬਹੁਤ ਦੁਖਦੀਆਂ। ਕਹਿੰਦੀ ਕਿੱਦਾਂ ਰਿਹਾ ਫਿਰ ਟ੍ਰਿਪ ਅੱਜ, ਮੈਨੂੰ ਵੀ ਦੱਸ ਦੇ। ਹੈਂ, ਵਧੀਆ ਰਿਹਾ? ਥਕਾਵਟ ਹੋਈ ਬਹੁਤ? ਹੈਂ, ਇੰਜੋਏ ਕੀਤਾ ਬਹੁਤ ਜ਼ਿਆਦਾ? ਕਿੰਨਾ ਕੁ? ਬਹੁਤ ਜ਼ਿਆਦਾ। ਸਕੂਲੇ ਜਾਣਾ ਸਵੇਰੇ? ਜਾਣਾ ਆ? ਛੁੱਟੀ ਮਾਰ ਲੈ ਇੱਕ। ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਮਿਲਦੇ ਆ ਜੀ।
ਜੀ ਟਾਈਮ ਹੋ ਚੱਲਾ ਜੀ 8:45 ਤੇ ਇੱਧਰ ਦੇਖੋ ਜੀ ਮਨਪ੍ਰੀਤ ਦਾ ਦੁਖਦਾ ਪਿਆ ਸਿਰ ਬਹੁਤ ਜ਼ਿਆਦਾ, ਕਿਉਂਕਿ ਜਦੋਂ ਦੇ ਅਸੀਂ ਪਲਕ ਨੂੰ ਲੈ ਕੇ ਆਏ ਆ ਨਾ, ਉਦੋਂ ਦਾ ਘਰੇ ਮੇਲਾ ਲੱਗਾ, ਕਦੇ ਕੋਈ ਇੱਕ ਆ ਗਿਆ, ਇੱਕ ਚਲਾ ਗਿਆ, ਇੱਕ ਆ ਗਿਆ, ਇੱਕ ਚਲਾ ਗਿਆ, ਤੇ ਉਹਦੇ ਕਰਕੇ ਹੁਣ ਸਿਰ ਬਹੁਤ ਦੁਖਣ ਲੱਗਾ ਹਨਾ।
ਦੇਣਾ ਸੀ, ਮੈਂ ਤਾਂ ਗੱਲਾਂ ਕਰ ਕਰਕੇ ਮੇਰਾ ਤਾਂ ਗਲਾ ਪਹਿਲਾਂ ਦੁਖਦਾ, ਮੇਰਾ ਸਿਰ ਵੀ।
ਸਿਰ ਵੀ ਦੁਖਣ ਲੱਗ ਪਿਆ ਤੇ ਰੋਟੀ ਪਾਣੀ ਦਾ ਕੰਮ ਕਰਨ ਲੱਗੇ ਆ ਹੁਣ। ਤੇ ਚਲੋ ਮਿਲਦੇ ਆ ਜੀ ਨਾਸ਼ਤਾ ਵਾਸ਼ਤਾ ਕਰਨ ਲੱਗੇ।
ਫਟਾਫਟ ਮੰਜਾ ਮਿਲੇ ਤੇ ਮੈਂ ਮੰਜੇ ਤੇ ਡਿੱਗਾਂ ਜਾ ਕੇ।
ਬਸ ਤੂੰ ਕਰ ਲਾ ਰੋਟੀ ਦਾ ਕੰਮ ਫਟਾਫਟ।
ਮੈਂ ਕਿਹਾ ਪੱਲੂ ਲਈ ਥੋੜੀ ਜਿਹੀ ਗੋਭੀ ਦੀ ਸਬਜ਼ੀ ਰੱਖ ਲਵਾਂ ਨਾ।
ਚਲੋ।
ਗੋਭੀ ਫੁੱਲ ਫੁੱਲ।
ਹਾਂ ਠੀਕ ਆ, ਮਿਲ।
ਉਹਦੀ ਬੱਸ ਹੋਈ ਪਈ, ਉਹਨੂੰ ਦਵਾਈ ਦੇ ਕੇ ਆਈ ਆਂ।
ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਰੋਟੀ ਖਾਣ ਲੱਗੇ ਹੁਣ। ਲਓ ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ ਵੀ ਤੇ ਲੱਗੇ ਆ ਜੀ ਹੁਣ ਆਪਾਂ ਰੋਟੀ ਖਾਣ। ਤੇ ਹਾਂਜੀ, ਕਿੱਦਾਂ ਸਿਰ ਦਾ ਹਾਲ? ਬੁਰਾ ਹਾਲ ਹੋਇਆ ਪਿਆ ਅੱਜ। ਚਲੋ ਮਿਲਦੇ ਆ ਜੀ ਨਾਸ਼ਤਾ ਪਾਣੀ ਕਰਕੇ, ਫਿਰ ਜਲਦੀ ਬਲੌਗ the and ਕਰਕੇ ਆਪਾਂ ਰੈਸਟ ਕਰਦੇ ਆ। ਲਓ ਜੀ, ਇੱਧਰ ਵੀ ਸਾਰੇ ਨੇ। ਨਹੀਂ, ਅਚਾਰ ਨਹੀਂ ਲੈਣਾ ਮੈਂ, ਗੋਭੀ ਵੀ ਆ ਤੇ ਫਿਰ ਦਾਲ ਵੀ ਆ ਨਾ। ਓਕੇ ਜੀ। ਲਓ ਜੀ, ਟਾਈਮ ਹੋ ਗਿਆ ਜੀ 9:15 ਤੇ ਅੱਜ ਥੱਕ ਬਹੁਤ ਹੋਇਆ ਮਨਪ੍ਰੀਤ ਕੌਰ, ਬੁਰਾ ਹਾਲ ਹੋਇਆ ਵਿਆ ਅੱਜ। ਤੇ ਲਓ ਜੀ, ਇੱਧਰ ਕੁੜੀਆਂ ਵੀ ਇੱਧਰ ਹੀ ਬੈਠੀਆਂ ਮਾਸੀ ਆਪਣੀ ਕੋਲ। ਮਾਸੀ ਆਪਣੇ ਕੋਲ ਨਹੀਂ, ਇਹ ਮਾਸੀ ਕੋਲ ਬੈਠੀ, ਦੋਨੋਂ ਆਪਣੀ ਮਾਂ ਕੋਲ ਬੈਠੀਆਂ ਆ।
ਅੱਜ ਪੂਰਾ ਦਿਨ ਮੈਂ ਲੰਮੀ ਪੈ ਕੇ ਨਹੀਂ ਦੇਖਿਆ ਵੀ ਮੈਂ ਕਿੱਦਾਂ, ਸਾਰਾ ਦਿਨ ਮੇਰਾ ਏਦਾਂ ਹੀ ਨਿਕਲ ਗਿਆ ਸਾਰਾ।
ਚਲੋ। ਚਲੋ ਤੁਸੀਂ ਕਰੋ ਬਲੌਗ the and, ਫਿਰ ਆਪਾਂ ਕਰ ਦਈਏ, ਫਿਰ ਥੋੜਾ ਜਿਹਾ ਰੈਸਟ ਕਰੋ ਜਾ ਕੇ, ਹਾਂ ਆਪਣੀ ਹੁਣ।
ਚਲੋ ਹਾਂਜੀ, ਅੱਜ ਸਾਰੇ ਕੰਮ ਨਿਬੇੜ ਕੇ ਰੋਟੀ ਪਾਣੀ ਹੋ ਗਿਆ, ਕਿਚਨ ਨੀਟ ਐਂਡ ਕਲੀਨ ਸਾਰਾ ਕੁਝ ਕਰ ਲਿਆ। ਅੱਜ ਦੇ ਬਲੌਗ ਦਾ ਇੱਥੇ ਕਰਦੇ ਆਂ ਐਂਡ। ਅੱਜ ਅਸੀਂ ਬਹੁਤ ਥੱਕੇ ਗਏ। ਹਲੇ ਸਾਡੀ ਕੰਮ ਵਾਲੀ ਆਂਟੀ ਘੱਟੋ ਘੱਟ 10 ਦਿਨ ਨਹੀਂ ਆਉਂਦੀ।
ਹਾਂ, ਸੱਟ ਲੱਗ ਗਈ ਜ਼ਿਆਦਾ।
ਉਹਦੇ ਗੋਡੇ ਦੇ ਵਿੱਚ ਗੈਪ ਪੈ ਗਿਆ ਡਿੱਗਣ ਹਫ਼ਤੇ ਦੀ ਦਵਾਈ ਦਿੱਤੀ ਆ ਤੇ ਹਲੇ ਤੱਕ ਆਂਟੀ ਦਾ ਕੋਈ ਪਤਾ ਨਹੀਂ ਆਣ ਦਾ।
ਗੋਡੇ 'ਚ ਡਿੱਗਣ ਦੇ ਨਾਲ ਗੋਡੇ 'ਚ ਗੈਪ ਪੈ ਗਿਆ। ਤੇ ਸਫਾਈਆਂ ਸਫੂਈਆਂ ਹੁਣ ਆਪ ਹੀ ਕਰਨੀਆਂ 10 ਦਿਨ। ਚਲੋ ਠੀਕ ਆ ਜੀ।
ਅੱਛਾ, ਹੋਰ ਸੁਣੋ, ਸਫਾਈਆਂ ਆਪ ਕਰਨੀਆਂ, ਕੱਪੜੇ ਸਿਲਾਈ ਦਾ ਕੰਮ ਕਿੰਨਾ ਆ
ਆ ਸਿਲਾਈ ਦਾ ਕੰਮ ਬਹੁਤ ਆ ਗਿਆ ਅੱਜ ਸਵੇਰ ਦਾ। ਦੁਪਹਿਰੋਂ ਬਾਅਦ ਜਦੋਂ ਪਲਕ ਨੂੰ ਲੈ ਕੇ ਆਏ ਆ, ਤੁਰੇ ਤਾਂ ਪਏ ਆ ਸਿਲਾਈਆਂ, ਸੂਟ ਦੇਣੀ, ਸੂਟ ਦੇਣੀ। ਚਲੋ ਕੋਈ ਗੱਲ ਨਹੀਂ, ਸਭ ਕੁਝ ਹੋ ਜਾਊਗਾ। ਕਰੋ blog the and, like share comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ।
ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਇੱਕ ਵਧੀਆ ਜਿਹਾ ਸੋਹਣਾ ਜਿਹਾ ਸਾਡੇ ਲਈ ਕਮੈਂਟ ਕਰਿਆ ਕਰੋ ਕਿ ਤੁਹਾਨੂੰ ਸਾਡੇ ਫੈਮਿਲੀ ਵਲੌਗ ਕਿੱਦਾਂ ਲੱਗੇ, ਪਲੀਜ਼ ਦੱਸਿਆ ਕਰੋ।
ਚਲੋ ਠੀਕ ਹੈ ਜੀ।
ਤੇ ਮਿਲਦੇ ਆ ਚਲੋ ਕੱਲ ਫੇਰ ਜੀ ਇੱਕ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.